ਕਿ ਜਦੋਂ ਦਾ ਮੈਂ ਜੁਆਇਨ ਕੀਤਾ ਬਾਰਡਰ ਰੇਂਜ, ਆਲਮੋਸਟ ਅੱਜ ਨੂੰ ਪੂਰਾ ਇੱਕ ਮਹੀਨਾ ਹੋਇਆ ਜੁਆਇਨ ਕੀਤਾ। ਉਹ ਤੋਂ ਇਹ ਕੋਸ਼ਿਸ਼ ਸੀ ਕਿ ਜਿਹੜੇ ਮਾੜੇ ਅਨਸਰ ਨੇ, ਸਪੈਸ਼ਲੀ ਡਰੱਗਸ ਦਾ ਜਿਹੜਾ ਕੰਮ ਕਰਦੇ ਨੇ, ਕਿਉਂਕਿ ਤੁਹਾਨੂੰ ਪਤਾ ਕਿ ਇਹ ਬਹੁਤ ਵੱਡਾ ਇੱਕ ਵਿਨਾਸ਼ ਹੈਗਾ, ਇਹਦੇ ਖਿਲਾਫ ਠੋਸ ਕਾਰਵਾਈ ਕੀਤੀ ਹੈ। I have instructed all my SSPs. ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਰੋਜ਼ ਸਾਨੂੰ ਇਹੀ ਗੱਲ ਕਰਦੇ ਹੈ ਕਿ ਇਹਨਾਂ ਦੇ ਖਿਲਾਫ ਤੁਸੀਂ ਠੋਸ ਕਾਰਵਾਈ ਕਰੋ ਔਰ ਜਿਹੜੇ ਬਿਗ ਫਿਸ਼ ਨੇ ਉਹਨਾਂ ਨੂੰ ਪਕੜਿਆ ਜਾਏ। ਐਸਐਸਪੀ ਪਠਾਨਕੋਟ ਸ਼੍ਰੀ ਸੁਹੇਲ ਮੀਰ ਜੀ ਔਰ ਉਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। I would say this is a case ਜਿਹੜਾ ਇਹਨਾਂ ਦੀ ਇੰਟੈਲੀਜੈਂਸ, ਇਹਨਾਂ ਦੇ ਹਾਰਡ ਵਰਕ ਦਾ ਔਰ ਇਹਨਾਂ ਦੀ ਇਨਵੈਸਟੀਗੇਟਿਵ ਸਕਿੱਲ ਦਾ ਜਿਹੜਾ ਰਿਜ਼ਲਟ ਹੈ, ਅੱਜ ਤੁਹਾਡੇ ਸਾਹਮਣੇ ਅਸੀਂ ਇਹ ਸਭ ਕੁਝ ਪ੍ਰੈਜ਼ੈਂਟ ਕਰ ਰਹੇ ਹਾਂ। ਕੁਝ ਦਿਨ ਪਹਿਲੇ ਇਹਨਾਂ ਨੇ 17 ਤਰੀਕ ਨੂੰ ਇੱਕ ਗੱਡੀ ਰੋਕੀ ਸੀਗੀ ਮਾਧੋਪੁਰ ਨਾਕੇ ਤੇ। You know this high tech ਨਾਕਾ ਜਿਹੜਾ ਸਾਡਾ ਮਾਧੋਪੁਰ ਹੈਗਾ, ਕਾਫੀ ਉੱਥੇ ਕੁਝ ਅਸੀਂ ਲਗਾਇਆ ਦਾ। ਮੈਂ ਤੁਹਾਨੂੰ ਥੋੜਾ ਤਾਂ ਡਿਟੇਲ ਦੱਸਾਂਗਾ ਕਿ ਇਹ ਬਹੁਤ ਜ਼ਰੂਰੀ ਹੈ। ਜਦੋਂ ਗੱਡੀ ਰੋਕੀ, ਸਿੰਪਲ ਚੈਕਿੰਗ ਸੀ ਗੱਡੀ ਦੀ, ਕੋਈ ਐਸੇ ਵੀ ਕਹੀਏ ਕਿ ਕੋਈ ਸਾਡੇ ਕੋਲ ਜ਼ਿਆਦਾ ਇੰਟੈਲੀਜੈਂਸ ਜਾਂ ਜ਼ਿਆਦਾ ਕਲੂ ਨਹੀਂ ਸੀਗਾ, ਬਟ ਪੁਲਿਸ ਪਾਰਟੀ ਤੋਂ ਜੋ ਐਕਸਪੈਕਟਡ ਹੈ, ਜਦੋਂ ਅਸੀਂ ਕਹਿੰਦੇ ਵੀ ਗੱਡੀਆਂ ਚੈੱਕ ਕਰੋ, ਲੋਕਾਂ ਨੂੰ ਚੈੱਕ ਕਰੋ, ਤਾਂ they did a thorough checking of that Innova vehicle. ਉਸ ਗੱਡੀ ਦੀ ਡਰਾਈਵਰ ਸੀਟ ਦੇ ਥੱਲੇ 5 ਲੱਖ ਰੁਪਏ ਪਿਆ ਸੀ। This was the only clue we had, but ਉਹ ਇੰਟਰਸਟਿੰਗ ਚੀਜ਼ ਇਹ ਸੀ ਕਿ ਉਹ ਨੋਟ ਗਿੱਲੇ ਸੀ। ਐਸਐਸਪੀ ਸਾਹਿਬ ਨੇ, ਡੀਐਸਪੀ ਲਖਵਿੰਦਰ ਰੰਧਾਵਾ ਨੇ, ਇਹਨਾਂ ਦੀ ਟੀਮ ਨੇ ਉਸ ਚੀਜ਼ ਨੂੰ ਬੜਾ ਗਹਿਰਾਈ ਨਾਲ ਸੋਚਿਆ ਕਿ ਇਹ ਨੋਟ ਗਿੱਲੇ ਕਿਉਂ ਹੈ। ਬੰਦੇ ਉਹ ਰਿਟੇਨ ਕੀਤੇ, ਕੋਸ਼ਿਸ਼ ਕੀਤੀ, ਉਹਨਾਂ ਕੋਲ ਥੋੜੀ ਹੈਰੋਇਨ ਮਿਲੀ। So we registered the case. ਉਹ ਇਸ ਗੱਲ ਦਾ ਕੋਈ ਜਵਾਬ ਨਹੀਂ ਦੇ ਸਕੇ। Then ਕਾਫੀ ਥੋਰੋ ਇਨਵੈਸਟੀਗੇਸ਼ਨ ਇਹਨਾਂ ਨੇ ਟੈਕਨੀਕਲ ਐਨਾਲਿਸਿਸ, ਬਾਕੀ ਚੀਜ਼ਾਂ ਕਰਕੇ ਫਾਈਨਲੀ ਜਦੋਂ ਕੋਈ ਹੱਲ ਨਾ ਲੱਭਿਆ ਤੇ ਇਹਨਾਂ ਨੇ ਉਹਦੀ ਗੱਡੀ ਸੀਗੀ ਉਹ ਸਕਰੂ ਬਾਈ ਸਕਰੂ ਖੋਲ੍ਹਤੀ ਇਹਨਾਂ ਨੇ। This was a very big decision, but ਜਦੋਂ ਇਹਨਾਂ ਨੇ ਮੈਨੂੰ ਦੱਸਿਆ, ਮੈਂ ਕਿਹਾ ਯਾਰ ਮੇਰੀ ਹੰਚ ਆ ਕਿ ਡਰੱਗ ਮਨੀ ਹੈ ਔਰ ਇਹ ਬੰਦੇ ਡਰੱਗ ਸਮਗਲਰਸ ਨੇ, ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕਰੋ, you will have good recovery. Based on my experience, ਅਸੀਂ ਦੋਵਾਂ ਨੇ, ਮਤਲਬ you will be surprised ਕਿ ਅਸੀਂ ਦੋਵਾਂ ਨੇ, since Amritsar Pathankot, it is little away, so we discussed the interrogation techniques also.
ਵੀ ਇਹਨਾਂ ਬੰਦੇ ਨੂੰ ਅਸੀਂ ਕਿਸ ਤਰ੍ਹਾਂ ਬ੍ਰੇਕ ਕਰ ਸਕਦੇ ਹਾਂ। Although SF Saab is a very young and very dynamic officer, but everybody learns with the passage of time. ਹਰ ਆਦਮੀ ਵਕਤ ਦੇ ਨਾਲ ਸਿੱਖਦਾ ਹੌਲੀ ਹੌਲੀ, ਤਾਂ ਐਕਸਪੀਰੀਅੰਸ ਹੁੰਦਾ। ਜਦੋਂ ਸਕਰੂ ਬਾਈ ਸਕਰੂ ਇਹਨਾਂ ਨੇ ਗੱਡੀ ਖੋਲੀ ਡੀਐਸਪੀ ਡੀ ਸੁਖਜਾਨ ਵਾਲਾ ਟੀਮ ਨੇ, ਤਾਂ then we found out ਕਿ ਉਸ ਗੱਡੀ ਦੀ ਜਿਹੜੀ ਪੈਟਰੋਲ ਦੀ ਟੈਂਕੀ ਸੀਗੀ, ਉਹਨੂੰ ਫੈਬਰੀਕੇਟ ਕੀਤਾ ਗਿਆ ਸੀ। ਉਹਨੂੰ ਕੱਟ ਕੇ ਉਹ ਚ ਕੈਵਿਟੀ ਬਣਾਈ ਗਈ ਸੀਗੀ। ਉਸ ਕੈਵਿਟੀ ਦੇ ਅੰਦਰ ਉਹਨਾਂ ਨੇ 8 ਪੈਕੇਟ ਜਿਹੜੇ ਸੀਗੇ ਹੈਰੋਇਨ ਦੇ A1 grade ਦੇ, A1 category ਦੀ ਜਿਹੜੀ ਬਿਲਕੁਲ ਪਿਓਰੈਸਟ ਫਾਰਮ ਹੈਗੀ ਹੈ, it is that heroin ਜਿਹੜੀ ਤੁਹਾਡੇ ਸਾਹਮਣੇ ਪਈ ਹੈ। ਉਹ ਇਹਨਾਂ ਨੇ ਫਿਰ ਅੰਦਰੋਂ ਹੱਥ ਪਾ ਪਾ ਕੇ ਇੱਕ ਇੱਕ ਕਰਕੇ ਪੈਕੇਟ ਕੱਢਿਆ and they recovered that heroin. ਉਹਦਾ ਟੋਟਲ weight ਕੀਤਾ ਤੇ 8 ਕਿਲੋ 325 ਗ੍ਰਾਮ ਹੋਇਆ। This is a very pure quality heroin ਜਿਹੜੀ ਇਹ J&K ਤੋਂ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਜਾ ਕੇ ਤਰਨਤਾਰਨ ਦੇ ਇਲਾਕੇ ਤੋਂ ਇਹਨਾਂ ਨੇ ਆਪਣੇ ਡਿਫਰੈਂਟ ਕੰਟੈਕਟਸ ਨੂੰ, ਡਿਫਰੈਂਟ ਸੋਰਸਸ ਨੂੰ ਇਹਨਾਂ ਨੇ ਵੇਚਣੀ ਸੀਗੀ। ਇਹ ਹੈਰੋਇਨ ਜਿਹੜੀ ਆ, ਜੇ ਇੰਟਰਨੈਸ਼ਨਲ ਮਾਰਕੀਟ 'ਚ ਚਲੀ ਜਾਏ ਤਾਂ ਇਹਦੀ ਵੈਲਿਊ ਤਕਰੀਬਨ 50 ਕਰੋੜ ਰੁਪਏ ਹੋਏਗੀ। This will be worth more than 50 crore of rupees, ਕਿਉਂਕਿ ਕਈ ਵਾਰ ਜਿਹੜੀ ਹੈਰੋਇਨ ਮਿਲਦੀ ਆ, ਉਹ ਹੁੰਦੀ ਜ਼ਰੂਰ ਆ, ਲੇਕਿਨ ਇੰਨੀ ਪਿਓਰ ਨਹੀਂ ਹੁੰਦੀ। ਇਹਨੂੰ ਇਹ ਜਿੰਨਾ ਮਰਜ਼ੀ ਹੋਰ ਉਤੇ ਉਹ ਕਰਕੇ ਜਿੰਨਾ ਮਰਜ਼ੀ ਹੋਰ ਅੱਗੇ ਐਡੀਸ਼ਨ ਕਰ ਸਕਦੇ ਸੀਗੇ। ਤੋ ਉਸ ਤੋਂ ਬਾਅਦ when we confronted them, ਫਿਰ ਉਹ ਟੁੱਟ ਗਏ ਕਿ ਹਾਂ ਜੀ, ਬਿਲਕੁਲ ਅਸੀਂ ਲੈ ਕੇ ਆਏ ਸੀਗੇ, ਅਸੀਂ ਇਹ ਪੈਸੇ ਲੈ ਕੇ ਜਾਂਦੇ ਸੀਗੇ ਆਪਣਾ J&K, ਉੱਥੋਂ ਅਸੀਂ ਲੈ ਕੇ ਆਉਂਦੇ ਸੀਗੇ। ਇੱਕ ਖਾਨ ਨਾਮ ਦਾ ਆਦਮੀ ਹੈ, ਉਹਦੇ ਕੋਲ ਅਸੀਂ ਲੈ ਕੇ ਆਉਂਦੇ ਸੀਗੇ। ਇਹ ਦੋ ਲੜਕੇ ਜਿਹੜਾ ਉਸ ਪਕੜੇ ਨੇ, ਇੱਕ ਗੁਰਜੰਟ ਸਿੰਘ ਏਲੀਅਸ ਰਵੀ, ਰੈਜ਼ੀਡੈਂਟ ਆਫ ਤਰਨਤਾਰਨ, ਦੂਸਰਾ ਹੈਗਾ ਸਿਮਰਜੀਤ ਸਿੰਘ ਏਲੀਅਸ ਨਿੱਕਾ ਬਾਠ, ਇਹ ਵੀ ਡਿਸਟ੍ਰਿਕਟ ਤਰਨਤਾਰਨ ਦਾ ਹੈਗਾ। ਸਭ ਤੋਂ ਪਹਿਲੇ ਦੋ ਫੜੇ, ਇਹਨਾਂ ਕੋਲੋਂ ਥੋੜੀ ਹੈਰੋਇਨ ਔਰ 5 ਲੱਖ ਡਰੱਗ ਮਨੀ ਮਿਲੀ। Then ਇਹਨਾਂ ਦੀ ਪੁੱਛਗਿੱਛ ਤੇ we have arrested one man, Jaspreet Singh, Jaspreet Singh son of Jagar Singh, ਇਹ ਵੀ ਤਰਨਤਾਰਨ ਦਾ ਹੈਗਾ। So this is basically drug smuggler ਦਾ ਜਿਹੜਾ ਗੈਂਗ ਆ, ਇਹ ਗੈਂਗ ਆਪਰੇਟ ਕਰ ਰਹੀ ਸੀ ਤਰਨਤਾਰਨ ਤੋਂ। ਇਹਨਾਂ ਦਾ ਜਿਹੜਾ ਸਰਗਨਾ ਹੈਗਾ, ਉਹ ਹੈਗਾ ਹਰਪਾਲ ਸਿੰਘ ਇਲੀਅਸ ਬਿੱਟੂ ਪਹਿਲਵਾਨ, ਜਿਹੜਾ ਬੀ ਕੈਟਾਗਰੀ ਗੈਂਗਸਟਰ ਹੈ। ਇਸ ਵੇਲੇ ਉਹ ਯੂਕੇ 'ਚ ਹੈ। ਸਾਰਾ ਆਪਰੇਸ਼ਨ ਉਹ ਕੰਟਰੋਲ ਕਰ ਰਿਹਾ ਸੀ। ਉਹਦੀ ਇੰਸਟਰਕਸ਼ਨਸ ਤੇ ਇਹ ਆਉਂਦੇ ਸੀਗੇ। ਇਹ ਕੁਝ ਚੱਕਰ ਪਹਿਲੇ ਵੀ ਲਗਾ ਚੁੱਕੇ ਸੀਗੇ ਔਰ ਇਸ ਵਾਰੀ ਫਿਰ ਆਏ ਸੀਗੇ। ਇਹ ਕਰਦੇ ਕੀ ਸੀਗੇ, ਜਿਹੜਾ ਉਹ ਕੈਵਿਟੀ ਸੀਗੀ, ਜਦੋਂ ਜਾਂਦੇ ਸੀਗੇ, ਪੈਸੇ ਉਸ ਕੈਵਿਟੀ 'ਚ ਪਾ ਕੇ ਛੁਪਾ ਦਿੰਦੇ ਸੀਗੇ। ਹੁਣ ਆਹ ਆਪਾਂ ਸਰਚ ਕਰਦੇ ਆਂ, ਅਸੀਂ ਗੱਡੀ ਨੂੰ ਅੰਦਰੋਂ ਬਾਹਰੋਂ ਸਰਚ ਕਰ ਲੈਂਦੇ ਆ, ਅਸੀਂ ਥੱਲੇ ਮੈਟਲ ਡਿਟੈਕਟਰ ਲਗਾ ਲਿਆ, ਬਾਕੀ ਲਗਾ ਲਿਆ। Money doesn't give any beep, ਕੋਈ ਬੀਪ ਦਿੰਦੀ ਨਹੀਂ, ਇਸ ਵਾਸਤੇ ਡਿਟੈਕਟ ਨਹੀਂ ਸੀ ਹੋ ਪਾਉਂਦਾ।
ਉਹ ਤੇ ਜਦੋਂ ਇਹ ਪੈਸੇ ਲੈ ਕੇ, ਬਾਰਿਸ਼ ਹੋਈ ਸੀ, ਉਹ ਬਾਰਿਸ਼ ਦਾ ਪਾਣੀ ਸਪਲੈਸ਼ ਹੋ ਗਿਆ ਸ਼ਾਇਦ, ਜੋ ਅਸੀਂ ਸਮਝਦੇ ਹਾਂ, ਉਸ ਕੈਵਿਟੀ ਦੇ ਅੰਦਰ ਚਲਾ ਗਿਆ। ਇਹਨਾਂ ਨੇ ਸੋਚਿਆ ਕਿ ਗੱਡੀ ਚੱਲਦੀ ਨੋਟ ਰੱਖ ਲੈਂਦੇ ਆ, ਹਵਾ ਨਾਲ ਸੁੱਕ ਜਾਣਗੇ, ਐਂਡ then this will okay. ਉਹ ਜਿਹੜਾ ਅੱਗੋਂ ਜਿਹੜਾ ਬੰਦਾ ਸੀਗਾ, for certain reasons I will not disclose his name, ਜਿਹਨੇ ਇਹਨਾਂ ਨੂੰ ਸਪਲਾਈ ਕੀਤੀ ਉੱਥੋਂ ਹੈਰੋਇਨ, ਪੈਸੇ ਲੈ ਕੇ, ਉਹਨੇ ਕਿਹਾ ਕਿ ਮੈਂ ਤੁਹਾਡੇ ਗਿੱਲੇ ਨੋਟ ਨਹੀਂ ਲੈਣੇ, ਮੈਨੂੰ ਸਾਫ਼ ਨੋਟ ਦੇ ਕੇ ਜਾਓ। ਸੋ ਇਹਨਾਂ ਦੀ ਗੱਲਬਾਤ ਯੂਕੇ ਤੱਕ ਇਹਨਾਂ ਨੇ ਕਰਾਤੀ ਉਹਦੀ। ਉਹਨੇ ਕਿਹਾ ਕੋਈ ਨਹੀਂ, ਤੂੰ ਡਰੱਗ ਦੇ ਦੇ ਇਹਨਾਂ ਨੂੰ, ਤੈਨੂੰ ਪੈਸੇ ਮੈਂ ਹੋਰ ਤਰੀਕੇ ਨਾਲ ਪਹੁੰਚਾ ਦਿਆਂਗਾ। ਸੋ ਇਹ ਚਾਰ ਬੰਦੇ ਹਜੇ ਤੱਕ ਸਾਡੇ ਨੋਟਿਸ 'ਚ ਆਏ ਹੈ। ਇਨੋਵਾ ਕਾਰ ਦਾ ਨੰਬਰ ਹੈਗਾ PB 09 V 2824, grey colour ਦੀ ਇਨੋਵਾ ਹੈਗੀ ਹੈ। 8 ਕਿਲੋ 315 ਗ੍ਰਾਮ ਅਸੀਂ ਹੈਰੋਇਨ ਬਰਾਮਦ ਕੀਤੀ ਹੈ। 5 ਲੱਖ ਰੁਪਏ ਅਸੀਂ ਜਿਹੜੀ ਹੈਗੀ ਹੈ ਡਰੱਗ ਮਨੀ ਅਸੀਂ ਉਹ ਹੁਣ ਤੱਕ ਬਰਾਮਦ ਕਰ ਚੁੱਕੇ ਹਾਂ। ਔਰ ਇਹਦੇ 'ਚ ਕਾਫੀ ਕੁਝ ਸਾਡੇ ਅੱਗੇ ਤਫਤੀਸ਼ ਚੱਲ ਰਹੀ ਹੈ। ਫਾਰਵਰਡ ਐਂਡ ਬੈਕਵਰਡ ਲਿੰਕੇਜਸ ਅਸੀਂ ਫੋਲ ਰਹੇ ਹਾਂ। ਐਸਐਸਪੀ ਸਾਹਿਬ ਦੀ ਟੀਮ ਔਰ ਇਹਨਾਂ ਦੇ ਸਾਰੇ ਆਫਸਰਸ ਇਸ ਚੀਜ਼ ਤੇ ਲੱਗੇ ਹੋਏ ਹੈ। ਇਹਨਾਂ ਨੇ ਜੰਮੂ ਕਸ਼ਮੀਰ ਪੁਲਿਸ ਨਾਲ ਵੀ ਟਾਈ ਅਪ ਕੀਤਾ। Some people have been rounded up in J&K also, ਔਰ ਕੁਝ ਹੋਰ ਜਿਹੜੇ ਨੇ ਉਹ ਤਰਨਤਾਰਨ ਤੋਂ ਵੀ ਅਸੀਂ ਰਾਉਂਡ ਅਪ ਕੀਤੇ ਹੈ। ਸੋ ਮੈਂ ਇਸ ਚੀਜ਼ ਵਾਸਤੇ ਇਹਨਾਂ ਨੂੰ, ਐਸਐਸਪੀ ਸਾਹਿਬ ਨੂੰ, ਸਾਰੀ ਟੀਮ ਨੂੰ ਸ਼ਾਬਾਸ਼ ਦਿੰਦਾ, ਵਧਾਈ ਦਿੰਦਾ ਔਰ ਸਾਡੇ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਕਾਫੀ ਪੈਟ ਕੀਤਾ ਕਿ it's a good work done. Normally ਅਸੀਂ ਪਕੜਦੇ ਹਾਂ ਕਿਸੇ ਨੂੰ ਤੇ ਸਾਨੂੰ ਚੀਜ਼ ਮਿਲ ਜਾਂਦੀ ਹੈ, ਅਸੀਂ ਉਹਦੀ ਮਤਲਬ ਪੁੱਛ ਗਿੱਛ ਤੇ ਨਿਸ਼ਾਨਦੇਹੀ ਤੇ ਬਰਾਮਦ ਕਰਨੇ ਹਾਂ। ਬਟ ਮੈਂ ਇਹਨੂੰ ਕਿਉਂ ਅੱਛਾ ਮੰਨਦਾ ਕਿ ਇਸ ਨੂੰ ਬਹੁਤ ਅੱਛਾ, ਕਿ it is a pure pure investigative skill. Investigation ਦਾ ਮਤਲਬ ਇਹੀ ਹੈ ਕਿ ਛੋਟੇ ਜਿਹੇ ਕਲੂ ਨੂੰ ਪਕੜਨਾ, ਉਹਨੂੰ ਡਿਵੈਲਪ ਕਰਨਾ, ਉਹਨੂੰ ਅੱਗੇ ਤੱਕ ਜਾਣਾ, ਫਿਰ ਉਹਦੇ ਮੁਤਾਬਕ ਉਹਨੂੰ ਸਰ ਅੰਜਾਮ ਦੇ ਕੇ ਤੇ ਜਿਹੜਾ ਅਸਲੀ ਮਕਸਦ ਆ ਉਹਨੂੰ ਹਾਸਲ ਕਰਨਾ।
ਅਕਿਊਜ਼ਡ ਦੇ ਖਿਲਾਫ ਸਰ?
ਐਸਐਸਪੀ ਸਾਹਿਬ ਤੇ ਇਹਨਾਂ ਦੀ ਪੂਰੇ ਗਜ਼ਟਿਡ ਅਫਸਰਸ, ਇਹਨਾਂ ਦੀ ਸੀਆਈਏ ਟੀਮ, ਇਹਨਾਂ ਦੇ ਐਸਐਚਓ ਸੁਜਾਨਪੁਰ ਔਰ ਬਾਕੀ ਸਾਰੇ ਛੋਟੇ ਮੁਲਾਜ਼ਮ ਮੇਰੇ ਸਾਥੀ, ਇਹਨਾਂ ਨੇ ਇਸ ਕੇਸ ਤੇ ਕੰਮ ਕੀਤਾ। ਇਹ ਸਾਰੇ ਵਧਾਈ ਦੇ ਪਾਤਰ ਨੇ। ਇਹਨਾਂ ਸਭ ਦੇ ਨਾਮ ਜਿਹੜੇ ਆ, ਯੋਗ ਇਨਾਮ ਦੇਣ ਵਾਸਤੇ ਡੀਜੀਪੀ ਸਾਹਿਬ ਨੂੰ ਅਸੀਂ ਰਿਕਮੈਂਡ ਕਰ ਰਹੇ ਹਾਂ। ਜਿਸ ਦਾ ਜੋ ਡਿਊ ਬਣਦਾ, ਜਿਹਦੀ ਇਹਦੇ ਨਾਲ ਦੀ ਡਿਸਕ ਬਣਦੀ ਉਹ ਡਿਸਕ ਲਏ, ਜਿਹਦਾ ਕੋਈ ਸਰਟੀਫਿਕੇਟ ਬਣਦਾ ਉਹਨੂੰ ਸਰਟੀਫਿਕੇਟ ਮਿਲੇ, ਜਿਹਦਾ ਕੈਸ਼ ਰਿਵਾਰਡ ਬਣਦਾ ਉਹ ਕੈਸ਼ ਰਿਵਾਰਡ ਮਿਲੇ।